ਕਵਾਂਗੀ।
ਜੀ ਮੈਮ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਭੇਜ ਮਾਏ ਛੋਟੇ ਵੀਰ ਨੂੰ। ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ, ਭੇਜ ਮਾਏ ਛੋਟੇ ਵੀਰ ਨੂੰ। ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਤੀਆਂ ਦਾ ਮਨਾਉਣ ਵਾਲਿਆ, ਤੈਨੂੰ ਮੇਰੀ ਵੀ ਨਜ਼ਰ।
Very good, very good. ਤਾਂ ਇੱਕ ਵਾਰੀ ਮੈਂ ਜ਼ਰੂਰ ਕਹਾਂਗਾ ਆਸ-ਪਾਸ ਵਾਲਿਆਂ ਨੂੰ ਤਾਂ ਕਲੈਪ ਪਲੀਜ਼। ਇਹ ਮੈਮ ਲਈ ਤਾੜੀ ਤਾਂ ਜ਼ਰੂਰ ਬਣਦੀ ਹੈ ਕਿ ਮੈਮ, ਬਹੁਤ ਵਧੀਆ ਔਰ ਵਧੀਆ ਢੰਗ ਨਾਲ ਤੁਸੀਂ ਇੱਕ ਮੈਸੇਜ ਵੀ ਦਿੱਤਾ ਔਰ ਇੱਕ ਇਹ ਆਪਣਾ ਪੰਜਾਬ ਦਾ ਵਿਰਸਾ ਹੈ ਮੈਮ, ਜਿੱਥੇ ਕਿ ਇਹਨਾਂ ਦਿਨਾਂ ਦੇ ਵਿੱਚ ਸੰਧਾਰਾ ਲੈ ਕੇ ਇੱਕ ਭਰਾ ਆਪਣੇ ਭੈਣ ਕੋਲ ਜਾਂਦਾ ਹੈ, ਤਾਂ ਇਹ ਇੱਕ ਜ਼ਰੂਰੀ ਪਾਰਟ ਹੈ ਜੋ ਕਿ ਅਲੋਪ ਹੋ ਰਿਹਾ ਸੀ, ਪਰ ਤੁਹਾਡੇ ਵਰਗੀਆਂ ਜੇ ਮੈਂ ਗੱਲ ਕਰਾਂ ਤਾਂ ਪੰਜਾਬਣਾਂ ਨੇ ਇਸ ਨੂੰ ਫੇਰ ਮੁੜ ਸੁਰਜੀਤ ਕਰ ਦਿੱਤਾ।
ਦੇ ਦੇ ਹੈ, ਉਹ ਨਾ ਦਈਓ ਤੇ ਦੂਜੇ छोड़ दो मोनू, अब इसको। मैंने पहले ही बोला था, छोटे बैलून को मैं नहीं वो करूंगी।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਪ੍ਰਿਤਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ thank you Punjab. ਜਿਸ ਤਰ੍ਹਾਂ ਸਾਉਣ ਦਾ ਮਹੀਨਾ, ਤੁਹਾਨੂੰ ਪਤਾ ਹੀ ਹੈ ਕਿ ਸੁਆਣੀਆਂ ਦੇ ਵਿੱਚ ਬੜਾ ਚਾਅ ਹੁੰਦਾ ਹੈ ਨੱਚਣ ਦਾ, ਗਾਉਣ ਦਾ, ਟੱਪਣ ਦਾ। ਇਸ ਮੌਸਮ ਦੇ ਵਿੱਚ, ਇਸ ਰੁੱਤ ਦੇ ਵਿੱਚ ਜਿੱਥੇ ਮੋਰ ਵੀ ਪੈਲਾਂ ਪਾਉਂਦੇ ਹਨ, ਤਾਂ ਸਾਡੇ ਪੰਜਾਬ ਦੇ ਵਿੱਚ ਇੱਕ ਰਵਾਇਤੀ ਤੀਆਂ ਦਾ ਜੋ ਤਿਉਹਾਰ ਹੈ, ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਅੱਜ ਮੈਂ ਇਸ ਟਾਈਮ ਖੜਾ ਹਾਂ ਓਮੈਕਸ ਸਿਟੀ ਗੋਨਿਆਣਾ ਮੰਡੀ ਦੇ ਵਿੱਚ। ਤਾਂ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਸੁਆਣੀਆਂ ਖੜੀਆਂ ਹਨ, ਜੋ ਕਿ ਮੈਂ ਕਹਿ ਸਕਦਾ ਕਿ ਪੰਜਾਬੀ ਮੁਟਿਆਰਾਂ ਖੜੀਆਂ ਹਨ, ਜੋ ਸੱਜ ਵੱਜ ਕੇ ਆਪਣਾ ਤਿਉਹਾਰ ਮਨਾਉਣ ਆਈਆਂ ਹਨ ਤੀਆਂ ਦਾ। ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦਾ ਜੋ ਇਹ ਤਿਉਹਾਰ ਹੈ, ਇਹਨਾਂ ਨੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹਨ, ਕਿਸ ਤਰ੍ਹਾਂ ਇਹਨਾਂ ਨੇ ਮਨਾਇਆ ਔਰ ਇਸ ਦੇ ਵਿੱਚ ਕੀ ਕੀ ਇਵੈਂਟ ਰਹੇ। ਮੈਮ, ਤੁਹਾਡਾ ਨਾਮ?
ਮੇਰਾ ਨਾਮ ਜੋਤੀ ਬਾਂਸਲ।
ਜੋਤੀ ਬਾਂਸਲ। ਮੈਮ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਬਠਿੰਡਾ ਤੋਂ।
ਬਠਿੰਡਾ ਤੋਂ।
ਹਾਂਜੀ।
ਤਾਂ ਮੈਮ, ਬਠਿੰਡਾ ਤੋਂ ਓਮੈਕਸ ਸਿਟੀ ਦਾ ਸਫ਼ਰ, ਜੇ ਇੱਥੇ ਤੁਸੀਂ ਆਏ ਤਾਂ ਇੱਕ ਸੈਲੀਬ੍ਰੇਟ ਕਰਨ ਆਏ ਹੋ ਤੀਜ ਨੂੰ, ਤਾਂ ਮੈਮ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਇੱਧਰ ਆ ਕੇ। ਇੱਕ ਤਾਂ ਮਤਲਬ ਜਿਵੇਂ ਐਂਟਰੀ ਕੀਤੀ ਹੈ, ਇੱਕ ਡੈਕੋਰੇਸ਼ਨ ਮੈਮ ਨੇ ਬਹੁਤ ਮਤਲਬ ਇੰਨਾ ਅੱਛਾ ਆਰਗੇਨਾਈਜ਼ ਕੀਤਾ ਹੋਇਆ ਸਾਰਾ ਫੰਕਸ਼ਨ। ਬਹੁਤ ਵਧੀਆ ਲੱਗ ਰਿਹਾ ਮੈਨੂੰ ਇੱਧਰ ਆ ਕੇ।
ਤਾਂ ਮੈਮ, ਇੱਕ ਮੈਂ ਇਹ ਜਾਣਕਾਰੀ ਜ਼ਰੂਰ ਲੈਣੀ ਚਾਹਾਂਗਾ, ਇੱਥੇ ਇਵੈਂਟ ਕਿੱਦਾਂ ਦੇ ਰਹੇ?
ਇਵੈਂਟ ਬਹੁਤ ਹੀ ਮਤਲਬ ਇੰਜੋਏਬਲ ਸੀਗੇ, ਬਹੁਤ ਇੰਜੋਏ ਕੀਤੇ ਅਸੀਂ। ਕੁਐਸਚਨਿੰਗ ਸੀਗੀ, ਕੁਐਸਚਨ ਆਨਸਰਿੰਗ ਸੀਗੇ, ਡਾਂਸਿੰਗ ਸੀਗੇ, ਸੋਲੋ ਡਾਂਸ ਸੀ, ਬਹੁਤ ਜ਼ਿਆਦਾ ਇਵੈਂਟ ਸੀ, ਮਤਲਬ ਬਹੁਤ ਮਜ਼ਾ ਮੈਂ ਸੋਲੋ ਡਾਂਸ ਕਰਨਾ।
ਤੁਸੀਂ ਕਿਸ ਵਿੱਚ ਪਰਫਾਰਮ ਕੀਤਾ? I think your number is 37.
37, ਮੇਰੀ ਵਾਰੀ ਆਣੀ ਸੀ, ਬਟ ਮੇਰੇ ਤੋਂ ਪਹਿਲੇ ਬਹੁਤ ਜਾਣੇ ਅੱਗੇ ਚਲੇ ਗਏ ਤੇ ਉਹਨਾਂ ਦੀ ਵਾਰੀ ਆ ਗਈ। ਮੇਰੀ ਹਜੇ
ਹਾਲੇ ਤੁਹਾਡੀ ਪਰਫਾਰਮੈਂਸ ਸਟਿਲ ਬਾਕੀ ਹੈ?
ਹਾਂਜੀ, ਸਟਿਲ ਬਾਕੀ ਹੈ, ਹਾਂਜੀ।
ਇੱਧਰ ਵੀ ਤਾਂ ਖੜੇ ਹਾਂ। ਤਾਂ ਭੈਣ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇੱਥੇ ਤੀਜ ਦੇ ਤਿਉਹਾਰ ਤੇ ਆ ਕੇ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਨਹੀਂ, ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਮਤਲਬ ਇਹਨਾਂ ਨੇ ਇੱਥੇ ਫਸਟ ਟਾਈਮ ਇਹ ਆਰਗੇਨਾਈਜ਼ ਕਰ ਰਹੇ ਹੈ ਤੀਆਂ ਦਾ ਪ੍ਰੋਗਰਾਮ ਵੀ ਚਲੋ ਆਪਣਾ, ਹਾਂਜੀ, ਓਮੈਕਸ ਸਿਟੀ ਦੇ ਵਿੱਚ ਚਲੋ ਆਪਣਾ ਮਤਲਬ ਇਹ ਕਲਚਰ ਵੀ ਇੱਕ ਤਰ੍ਹਾਂ ਨਾਲ ਬੰਦਾ ਜੁੜਿਆ ਰਹਿੰਦਾ ਆਪਣੇ ਪੰਜਾਬੀ ਸੱਭਿਆਚਾਰ। ਜਿਵੇਂ ਇੱਥੇ ਸਾਰੀਆਂ ਦੇਖੋ ਫੁਲਕਾਰੀ ਪਾ ਕੇ ਪੂਰਾ ਪੰਜਾਬੀ ਲੁੱਕ ਦੇ ਵਿੱਚ ਸੱਜ ਧੱਜ ਕੇ ਪਰਾਂਦੀ ਵਗੈਰਾ ਪਾ ਕੇ ਆਏ ਹੋਏ ਆ, ਬਹੁਤ ਵਧੀਆ ਲੱਗ ਰਿਹਾ, ਮਤਲਬ ਬਹੁਤ ਇੰਜੋਏ ਕਰ ਰਹੇ ਆ ਇੱਥੇ ਬੱਚੇ ਵੀ।
ਮੈਮ, ਤੁਸੀਂ ਕਿਸ ਵਿੱਚ ਪਾਰਟਿਸਿਪੇਟ ਕੀਤਾ?
ਮੈਂ ਡਾਂਸ 'ਚ।
ਡਾਂਸ ਵਿੱਚ। ਹਾਂਜੀ। ਕੋਈ ਤੁਹਾਨੂੰ ਕੋਈ ਆਇਆ ਮੈਮ, ਕੋਈ ਜਿੱਤਿਆ ਕੋਈ ਪ੍ਰਾਈਜ਼?
ਹਾਂਜੀ, ਮੈਂ ਸਰ ਫਸਟ।
ਫਸਟ?
ਹਾਂਜੀ।
ਕੰਗ੍ਰੈਚੁਲੇਸ਼ਨ ਮੈਮ।
ਹਾਂਜੀ,
ਤਾਂ ਹੋਰ ਮੈਸੇਜ ਕੀ ਜਾਵੇਗਾ?
ਮੈਸੇਜ ਇਹੀ ਜਾਊਗਾ ਕਿ ਚਲੋ ਆਪਣੇ ਸੱਭਿਆਚਾਰ ਨਾਲ ਹਮੇਸ਼ਾ ਸਾਨੂੰ ਜੁੜੇ ਰਹਿਣਾ ਚਾਹੀਦਾ। ਜਿਵੇਂ ਅੱਜ ਕੱਲ੍ਹ ਦੇ ਵਿੱਚ ਮਤਲਬ ਕਿਸੇ ਕੋਲ ਕੋਈ ਟਾਈਮ ਨਹੀਂ ਹੈ, ਹਨਾ, ਘਰ ਕੰਮਾਂ 'ਚ ਬਿਜ਼ੀ ਹੈ। ਮਤਲਬ ਇੱਥੇ ਆ ਕੇ ਚਲੋ ਆਪਣਾ ਨਾਲੇ ਲੇਡੀਜ਼ ਨੂੰ ਵੀ ਮਤਲਬ ਮੌਕਾ ਮਿਲ ਜਾਂਦਾ ਹੈ ਆਪਣੇ ਆਪ ਨੂੰ ਪੇਸ਼ ਕਰਨ ਦਾ, ਤਾਂ ਬਹੁਤ ਵਧੀਆ ਲੱਗਿਆ। ਹਾਂਜੀ ਸਰ।
ਮੈਮ, ਤੁਸੀਂ ਕਿਸ ਵਿੱਚ ਪਾਰਟਿਸਿਪੇਟ ਕੀਤਾ?
ਮੈਂਨੇ ਵੀ ਡਾਂਸ 'ਚ ਕੀਤਾ ਸੀਗਾ।
ਡਾਂਸ ਵਿੱਚ। ਤਾਂ ਕੋਈ ਮੈਮ ਤੁਹਾਨੂੰ ਪ੍ਰਾਈਜ਼ ਆਇਆ?
ਹਾਂਜੀ, ਮੈਨੂੰ ਵੀ ਸੈਕਿੰਡ ਪ੍ਰਾਈਜ਼ ਮਿਲਿਆ ਸੀਗਾ।
ਤਾਂ ਮੈਂ ਜੇ ਕਹਾਂ ਤਾਂ ਅੱਜ ਦੇ ਵਿਨਰਸ ਇੱਕ ਫਸਟ ਔਰ ਸੈਕਿੰਡ ਤੁਸੀਂ ਇੱਥੇ ਹੀ ਖੜੇ ਹੋ। ਤਾਂ ਮੈਮ, ਕਿਸ ਤਰ੍ਹਾਂ ਲੱਗ ਰਿਹਾ ਹੈ ਜੋ ਅੱਜ ਦਾ ਇਵੈਂਟ ਰਿਹਾ, ਕਿਸ ਐਕਟੀਵਿਟੀ ਨੂੰ ਤੁਹਾਨੂੰ ਜ਼ਿਆਦਾ ਹੁੰਗਾਰਾ ਮਿਲਿਆ ਕਿ ਇਸ ਐਕਟੀਵਿਟੀ ਕੋਈ ਨਾ ਅਟਰੈਕਸ਼ਨ ਦਾ ਪਾਰਟ ਬਣਦੀ ਹੈ?
ਹਾਂਜੀ, ਮੋਸਟਲੀ ਮੀਨਸ ਡਾਂਸ 'ਚ ਜਿਵੇਂ ਲੇਡੀਜ਼ ਨੇ ਪਾਰਟਿਸਿਪੇਟ ਕੀਤਾ ਸੀ, ਸਭ ਨੇ ਬਹੁਤ ਅੱਛਾ ਕੀਤਾ ਸੀ।
Attraction ਦਾ
ਪੰਜਾਬੀ ਅਟਰੈਕਸ਼ਨਸ 'ਚ ਮੇਨਲੀ ਚੀਜ਼ ਇਹ ਸੀ, ਇੱਕ ਤਾਂ ਜਿਵੇਂ ਇਹਨਾਂ ਨੇ ਡੈਕੋਰੇਸ਼ਨ ਬਹੁਤ ਜ਼ਿਆਦਾ ਅੱਛੀ ਕੀਤੀ ਹੈ, ਪੰਜਾਬੀ ਵਿਰਸੇ ਦੇ ਅਕੋਰਡਿੰਗ ਵੀ ਕੀਤੀ ਹੋਈ ਹੈ, ਜੋ ਵੀ ਚਰਖੇ, ਪੱਖੀਆਂ, ਔਰ ਉਹਨਾਂ ਨੇ ਜਿਹੜੀ ਟੈਗ ਮੀਨਸ ਮੁਟਿਆਰਸ ਵਗੈਰਾ ਵਰਡਿੰਗ ਲਿਖੀ ਹੋਈ, ਉਹ ਸਭ ਤੋਂ ਜ਼ਿਆਦਾ ਅੱਛੀ ਸੀਗੀ। ਸੈਕੰਡਲੀ ਨਹੀਂ, ਫਿਲਹਾਲ ਮੈਂਨੇ ਕੋਈ ਵੀ ਨਹੀਂ ਕੀਤਾ ਹੈਗਾ।
ਤੁਹਾਨੂੰ ਕੋਈ ਟੈਗ ਮਿਲਿਆ?
ਤੇ ਬਹੁਤ ਅੱਛਾ ਸੀਗਾ, ਹਾਂਜੀ।
ਇੱਥੇ ਹੋਰ ਵੀ ਖੜੇ ਆ। ਤਾਂ ਮੈਮ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਦੇਖੋ ਅਟਰੈਕਸ਼ਨ ਹੁੰਦੀ ਹੈ ਹਰ ਚੀਜ਼ ਦੀ, ਜਿਸ ਤਰ੍ਹਾਂ ਕਿ ਤੁਹਾਨੂੰ ਵੀ ਪਤਾ ਮੌਸਮ ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਤਾਂ ਜਿੱਥੇ ਪ੍ਰਮਾਤਮਾ ਨੇ ਵੀ ਇਹ ਗੁਰਬਾਣੀ ਵਿੱਚ ਵੀ ਸਾਉਣ ਦੇ ਮਹੀਨੇ ਦਾ ਬਹੁਤ ਵੱਡਾ ਜ਼ਿਕਰ ਹੈ, ਤਾਂ ਤੁਹਾਨੂੰ ਕੀ ਲੱਗ ਰਿਹਾ ਇਸ ਮਹੀਨੇ ਬਾਰੇ?
ਇਹ ਮਹੀਨਾ ਬਹੁਤ ਵਧੀਆ ਹੈ। ਸਾਰੀ ਲੇਡੀਜ਼ ਇੱਥੇ ਆ ਕੇ ਬਹੁਤ ਇੰਜੋਏ ਕਰ ਰਹੀਆਂ ਇਸ ਫੰਕਸ਼ਨ ਨੂੰ। ਇਸ ਤੋਂ ਬੈਸਟ ਚੀਜ਼ ਇਹ ਹੈ, ਇਹਨਾਂ ਨੇ ਆਪਣੇ ਸੱਭਿਆਚਾਰ ਨਾਲ ਰਿਲੇਟਡ ਕੁਐਸਚਨ ਪੁੱਟ ਕੀਤੇ ਹੈ, ਜੋ ਕਿ ਬਹੁਤ ਵਧੀਆ ਨੇ। ਸਾਰੇ ਬਹੁਤ ਇੰਜੋਏ ਕਰ ਰਹੇ ਇੱਥੇ।
ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬੀ ਡਰੈਸ ਦੇ ਵਿੱਚ ਪੰਜਾਬੀ ਮੁਟਿਆਰਾਂ ਸੱਜ ਧੱਜ ਕੇ ਖੜੀਆਂ ਹਨ, ਤਾਂ ਇਹ ਕੁਝ ਖਾ ਪੀ ਵੀ ਰਹੇ ਹਨ। ਤਾਂ ਮੈਮ, ਕਿਸ ਤਰ੍ਹਾਂ ਇੰਜੋਏ ਕਰ ਰਹੇ ਹੋ?
ਸਰ, ਆਏ ਹੈਗੇ ਇੱਥੇ ਤੇ ਹਜੇ ਤੱਕ ਤਾਂ ਖਾਣਾ ਪੀਣਾ ਹੀ ਚੱਲ ਰਿਹਾ, ਸਾਡੀ ਵਾਰੀ ਆਉਣੀ ਹੈ।
ਅੱਛਾ, ਹਾਲੇ ਤੁਹਾਡਾ ਖਾਣਾ ਪੀਣਾ ਹੀ ਚੱਲ ਰਿਹਾ ਹੈ।
ਖਾ ਪੀ ਕੇ ਜੀ ਸਿਹਤ ਬਣਾਵਾਂਗੇ, ਫਿਰ ਜਾ ਕੇ ਉੱਥੇ ਜ਼ੋਰ ਲਾਵਾਂਗੇ।
ਤੇ ਕਿਸ ਵਿੱਚ ਪਾਰਟਿਸਿਪੇਟ ਕਰਨ ਜਾ ਰਹੇ ਹੋ ਮੈਮ?
ਸਰ, ਟਰਾਈ ਕਰਾਂਗੇ ਗਾਣਾ ਗਾਉਣ ਦੀ।
ਟਰਾਈ ਕਰ ਰਹੇ ਹੋ ਗਾਣਾ ਗਾਣ 'ਚ? ਨਹੀਂ, ਤੁਹਾਡਾ ਜੇ ਮੈਂ ਟੈਗ ਕਰਾਂ ਤਾਂ ਟੈਗ ਤੁਹਾਡਾ 90 ਹੈ, ਤਾਂ ਇਹ ਪਾਰਟਿਕੂਲਰ ਕਿਸੇ ਟੈਗ ਦਾ ਦਿੱਤਾ ਹੋਣਾ ਮੈਮ, ਸਿੰਗਿੰਗ ਦਾ, ਡਾਂਸਿੰਗ ਦਾ?
ਨਹੀਂ ਨਹੀਂ ਸਰ, ਹਜੇ ਐਜ਼ ਸੱਚ ਕੁਝ ਨਹੀਂ ਹੈਗਾ ਗਾ। ਹਾਂਜੀ, ਉਹ ਰੈਂਡਮਲੀ ਪੁੱਛ।
ਬਿਲੋਂਗ ਕਿੱਥੋਂ ਕਰਦੇ ਹੋ ਮੈਮ?
ਬਠਿੰਡਾ ਤੋਂ ਹੀ ਕਰਦੇ ਆ, ਬੌਰਨ ਐਂਡ ਬ੍ਰੌਟ ਅਪ ਬਠਿੰਡਾ ਤੋਂ ਹੀ ਆ ਜੀ।
ਓਕੇ, ਬਠਿੰਡਾ ਤੋਂ ਓਮੈਕਸ ਸਿਟੀ ਵਿੱਚ ਆਏ ਹੋ ਇੱਥੇ ਤੀਜ ਦਾ ਸੈਲੀਬ੍ਰੇਸ਼ਨ ਕਰਨ, ਤਾਂ ਇਹ ਸੈਲੀਬ੍ਰੇਸ਼ਨ ਤੁਹਾਨੂੰ ਕਿਸ ਤਰ੍ਹਾਂ ਲੱਗੀ ਮੈਮ?
ਸਰ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ ਜੀ, ਹਾਂਜੀ।
ਤਾਂ ਮੈਮ, ਤੁਹਾਨੂੰ ਕੀ ਲੱਗਿਆ? ਪਹਿਲਾਂ ਤਾਂ ਮੈਂ ਪੁੱਛਣਾ ਚਾਹਾਂਗਾ, ਜੋ ਇੱਥੋਂ ਦਾ ਖਾਣਾ ਸੀ ਉਹ ਟੇਸਟੀ ਹੈ?
ਹਾਂਜੀ, ਬਿਲਕੁਲ, ਬਹੁਤ ਵਧੀਆ ਹੈ।
ਬਹੁਤ ਅੱਛਾ ਹੈ।
ਹਾਂਜੀ।
ਕੀ ਕੀ ਖਾ ਚੁੱਕੇ ਹੋ ਇਸ ਟਾਈਮ?
ਬਸ ਫਸਟ ਹੀ ਹੈ, ਦਹੀਂ ਭੱਲਾ।
ਓਕੇ, ਤਾਂ ਮੈਮ, ਕਿਸ ਤਰ੍ਹਾਂ ਦਾ ਅੱਜ ਮੈਸੇਜ ਕੀ ਜਾਵੇਗਾ ਤੁਹਾਡਾ ਪੰਜਾਬ ਦੀਆਂ ਮੁਟਿਆਰਾਂ ਲਈ?
ਨਹੀਂ, ਇੱਥੋਂ ਦਾ ਫੰਕਸ਼ਨ ਬਹੁਤ ਵਧੀਆ ਰਿਹਾ ਹੈਗਾ, ਠੀਕ ਹੈ। ਹਰ ਕਿਸੇ ਨੂੰ ਮਤਲਬ ਪਾਰਟਿਸਿਪੇਟ ਕਰਨਾ ਚਾਹੀਦਾ ਹੈ, ਐਦਾਂ ਦੇ ਮੌਕੇ ਛੱਡਣੇ ਨਹੀਂ ਚਾਹੀਦੇ ਗੇ, ਇੰਜੋਏ ਕਰਨੇ ਚਾਹੀਦੇ ਆ।
ਤਾਂ ਮੈਮ, ਕਿਸ ਤਰ੍ਹਾਂ ਦਾ ਤੁਹਾਡਾ ਮੈਸੇਜ ਅੱਜ ਦੀਆਂ ਮੁਟਿਆਰਾਂ ਦੇ ਲਈ ਜਾਵੇਗਾ?
ਸਾਰਿਆਂ ਨੂੰ ਤੀਜ ਮਨਾਉਣੀ ਚਾਹੀਦੀ ਹੈ, ਠੀਕ ਹੈ। ਜਿਹੜਾ ਸੌਣ ਦਾ ਮਹੀਨਾ ਹੁੰਦਾ ਹੈ, ਉਹ ਆਪਣਾ ਕੁੜੀਆਂ ਦਾ, ਧੀਆਂ ਦਾ, ਠੀਕ ਹੈ, ਨੂੰਹਾਂ ਦਾ ਮਹੀਨਾ ਹੁੰਦਾ ਹੈ, ਤਾਂ ਉਹਨਾਂ ਨੂੰ ਸਾਰਿਆਂ ਨੂੰ ਹੀ ਤੀਜ ਇੰਜੋਏ ਕਰਨੀ ਚਾਹੀਦੀ ਹੈ। ਮੁਟਿਆਰਾਂ ਨੂੰ ਇਕੱਠੇ ਹੋ ਕੇ ਫੰਕਸ਼ਨਸ ਜਿਹੜੇ ਹੈ ਉਹ ਆਰਗੇਨਾਈਜ਼ ਕਰਨੇ ਚਾਹੀਦੇ ਹੈ ਤੇ ਇੰਜੋਏ ਕਰਨਾ ਚਾਹੀਦਾ ਹੈ, ਖਾਣਾ ਪੀਣਾ, ਨੱਚਣਾ, ਗਾਉਣਾ, ਸਾਰਾ ਕੁਝ ਕਰਨਾ ਚਾਹੀਦਾ ਉਹਨਾਂ ਨੂੰ।
ਤਾਂ ਦੋਸਤੋ, ਤੁਸੀਂ ਦੇਖੋ ਕਿ ਇੱਥੇ ਪੰਜਾਬੀ ਮੁਟਿਆਰਾਂ ਨੇ ਗੱਲ ਕੀਤੀ ਕਿ ਕਿਸੇ ਨੇ ਕਿਹਾ ਕਿ ਖਾਣਾ ਬਹੁਤ ਸਵਾਦ ਸੀ, ਪਹਿਲਾਂ ਖਾ ਕੇ ਫਿਰ ਨੱਚਾਂਗੇ, ਤਾਂ ਕਿਸੇ ਨੇ ਕਿਹਾ ਕਿ ਸਾਡੀ ਹਾਲੇ ਪਹਿਲੀ ਹੀ ਬਾਈਟ ਸ਼ੁਰੂ ਹੋਈ ਹੈ, ਤਾਂ ਕਿਸੇ ਨੇ ਕਿਹਾ ਕਿ ਸਾਉਣ ਦਾ ਮਹੀਨਾ ਹੈ, ਤਾਂ ਇਹ ਤਿਉਹਾਰ ਮਨਾਉਣੇ ਚਾਹੀਦੇ ਹਨ।
ਹੋ ਰਿਹਾ ਹੈ ਜੀ। ਐਕਚੁਅਲੀ ਮੰਡੀ 'ਚ ਬਹੁਤ ਫੰਕਸ਼ਨ ਹੋ ਚੁੱਕੇ ਸੀ। ਸਾਨੂੰ ਇਹ ਲੱਗਦਾ ਸੀ ਵੀ ਓਮੈਕਸ ਸਿਟੀ 'ਚ ਵੀ ਫੰਕਸ਼ਨ ਹੋਣਾ ਚਾਹੀਦਾ ਹੈ ਤੇ ਸਾਡੇ ਇਸ ਫੰਕਸ਼ਨ ਦਾ ਅੱਗਾ ਨਿਊ ਫੈਸ਼ਨ ਪੁਆਇੰਟ ਜੱਸੀ ਭਈਆ ਤੇ ਹੈਪੀ ਦੀਨ ਨੇ ਲਿੱਤਾ ਹੈ ਤੇ ਅਸੀਂ ਸਾਰੇ ਉਹਨਾਂ ਦੇ ਨਾਲ ਉਹਨਾਂ ਦਾ ਸਹਿਯੋਗ ਕੀਤਾ ਹੈ ਤੇ ਅਸੀਂ
ਮੈਮ, ਇਹਦੇ ਵਿੱਚ ਕਿਹੜੇ ਕਿਹੜੇ ਇਵੈਂਟ ਸੀ ਜਿਹੜੇ ਕਿ ਤੁਸੀਂ ਆਰਗੇਨਾਈਜ਼ ਕੀਤੇ ਔਰ ਵੱਖ-ਵੱਖ ਜੋ ਜੋ ਤੁਹਾਡੇ, ਮੈਂ ਕਹਿ ਸਕਦਾ ਕਿ ਅਟਰੈਕਸ਼ਨ ਦਾ ਪਾਰਟ ਕੀ ਰਿਹਾ?
ਹਾਂਜੀ, ਸਾਡੇ ਮੇਨ ਅਟਰੈਕਸ਼ਨ ਸੀਗੇ ਜੀ games, solo dance, TikTok questions and ਸਾਡੇ ਗਿੱਧਾ।
ਤਾਂ ਵਿਨਰਸ ਕੌਣ ਰਹੇ ਮੈਮ, ਕੁਝ ਹੈ ਜਾਣਕਾਰੀ?
ਹਾਂਜੀ ਹਾਂਜੀ ਸਰ, ਬਹੁਤ ਵਿਨਰਸ ਕੱਢੇ ਅਸੀਂ। ਲਗਭਗ ਹੁਣ ਤੱਕ ਅਸੀਂ 45 ਵਿਨਰਸ ਕੱਢ ਚੁੱਕੇ ਹਾਂ।
45, ਤੇ ਹਰ ਵਿਨਰਸ ਨੂੰ ਕੁਝ ਨਾ ਕੁਝ ਗਿਫਟ ਜਾਂ ਪ੍ਰਾਈਜ਼ ਦਿੱਤਾ ਗਿਆ ਮੈਮ?
45 ਨੂੰ ਅਸੀਂ ਪ੍ਰਾਈਜ਼ਸ ਦੇ ਚੁੱਕੇ ਹਾਂ।
ਦੇ ਚੁੱਕੇ ਹੋ। ਤਾਂ ਮੈਮ, ਇੱਥੇ ਉਹਨਾਂ ਦੇ ਲਈ ਜੋ ਮੁਟਿਆਰਾਂ ਆਈਆਂ, ਨੱਚਣਾ ਟੱਪਣਾ ਇਹ ਇੱਕ ਆਪਣਾ ਪਾਰਟ ਹੈ, ਪੰਜਾਬ ਦਾ ਪਾਰਟ ਹੈ। ਜੇ ਕੋਈ ਸਾਉਣ ਦਾ ਮਹੀਨਾ ਹੈ ਤਾਂ ਤੀਆਂ ਦਾ ਵੀ ਇੱਕ ਪਾਰਟ ਬਣਦਾ ਹੈ। ਤਾਂ ਉਹਨਾਂ ਦੇ ਖਾਣ ਪੀਣ ਦਾ ਇੰਤਜ਼ਾਮ ਕਿਸ ਤਰ੍ਹਾਂ ਦਾ ਰਿਹਾ?
ਖਾਣ ਪੀਣ ਦਾ ਇੰਤਜ਼ਾਮ ਵੀ ਅਸੀਂ ਬਹੁਤ ਅੱਛਾ ਕੀਤਾ ਜੀ। ਅਸੀਂ 200 ਰੁਪਏ ਟਿਕਟ ਰੱਖੀ ਹੈ, ਉਸ 'ਚ ਅਸੀਂ ਖਾਣਾ ਪੀਣਾ ਫ੍ਰੀ ਤੇ ਰਿਟਰਨ ਗਿਫਟ ਤੇ ਗਿਫਟਸ ਇੰਨੇ ਦਿੱਤੇ ਹੈ, ਮਤਲਬ ਸਾਨੂੰ ਇਹ ਹੈ ਵੀ ਵੱਧ ਤੋਂ ਵੱਧ ਲੋਕੀ ਲੈ ਕੇ ਜਾਣ।
ਆਪਣਾ ਮੇਨ ਮੋਟਿਵ ਸੀ ਇੱਕ ਪੰਜਾਬਣਾਂ ਨੂੰ ਇਸ ਵਿਰਸੇ ਨਾਲ ਜੋੜਨਾ। ਤਾਂ ਭੈਣ ਜੀ, ਹੋਰ ਤੁਸੀਂ ਇਸ ਅੱਜ ਦੇ ਇਵੈਂਟ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿੰਦੀ ਹਾਂ, ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਸਾਰਿਆਂ ਦੇ ਆਉਣ ਤੇ ਜੀ। ਮੇਰਾ ਮਕਸਦ ਇਹ ਸੀ ਸਾਰਿਆਂ ਨੂੰ ਇਕੱਠੇ ਕਰਕੇ ਇੰਜੋਏ ਕਰਵਾਇਆ ਜਾਵੇ ਤੇ ਹਰ ਕੋਈ ਵੀ ਗੁੱਸੇ ਹੋ ਕੇ ਨਾ ਜਾਵੇ, ਸਾਰਿਆਂ ਨੂੰ ਇੱਕ ਰਿਟਰਨ ਗਿਫਟ ਮਿਲਣਾ ਚਾਹੀਦਾ।
ਤੀਆਂ ਦਾ ਤਿਉਹਾਰ, ਤਾਂ ਅੱਜ ਇਸ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਸਰ ਦੇਖੋ, ਸਾਉਣ ਦਾ ਮਹੀਨਾ, ਕੁੜੀਆਂ, ਸਾਉਣ ਦਾ ਮਹੀਨਾ ਆਉਂਦਾ, ਕੁੜੀਆਂ ਪੇਕੇ ਜਾਂਦੀਆਂ, ਕੁੜੀਆਂ ਦੀਆਂ ਇਹਨਾਂ ਨਾਲ ਆਪਣੇ ਚਾਅ ਸੱਧਰਾਂ ਜੁੜੀਆਂ ਹੁੰਦੀਆਂ। ਕੁੜੀਆਂ ਹੁਣ ਆਈਆਂ ਬਹੁਤ ਖੁਸ਼, ਉਹਨਾਂ ਦੇ ਚਿਹਰਿਆਂ ਤੋਂ ਖੁਸ਼ੀ ਝਲਕਦੀ ਹੈ। ਤੇ ਮੰਨ ਲਓ ਅਸੀਂ ਇਹ ਇਵੈਂਟ ਕਰਵਾ ਕੇ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ, ਅਸੀਂ ਖੁਦ ਫੀਲ ਕਰਦੇ ਹਾਂ ਖੁਸ਼ੀ ਜਿਹੜੀ ਲੋਕਾਂ ਦੀ, ਉਹ ਵੀ ਅਸੀਂ ਉਹਨਾਂ ਦੇ ਚਿਹਰਿਆਂ ਤੇ ਦੇਖ ਸਕਦੇ ਹਾਂ ਸਰ।
ਮੈਂ ਮੈਮ ਜੇ ਗੱਲ ਕਰਾਂ ਤਾਂ ਕੀ ਇਹਨੂੰ ਕੰਟੀਨਿਊ ਰੱਖਿਆ ਜਾਏਗਾ ਨੈਕਸਟ ਈਅਰ ਦੇ?
ਹਾਂਜੀ, ਅਸੀਂ ਹਰ ਸਾਲ ਕੰਟੀਨਿਊ ਰੱਖਾਂਗੇ। ਇੱਕ ਅਸੀਂ ਇਸ 'ਚ ਇਹ ਕੀਤਾ ਸੀ, ਅਸੀਂ 50 ਪਲੱਸ ਦੀ ਲੇਡੀਜ਼ ਵਾਸਤੇ ਗੇਮਸ ਰਖਾਈਆਂ ਸੀ, ਤਾਂ ਉਹਨਾਂ ਨੇ ਇੰਨਾ ਇੰਜੋਏ ਕੀਤਾ ਗੇਮ ਨੂੰ ਤੇ ਕੁਝ ਮਤਲਬ ਲੇਡੀਜ਼ ਇਹੋ ਜਿਹੀਆਂ ਸੀ ਜਿਨ੍ਹਾਂ ਨੇ ਇਸ ਵਿਰਸੇ ਨੂੰ ਵੀ ਅੱਗੇ ਵਧਾਇਆ। ਕੁਝ ਕੁਐਸਚਨ ਅਸੀਂ ਪੁੱਛੇ ਜੋ ਕਿ ਮਤਲਬ ਯੰਗ ਜਨਰੇਸ਼ਨ ਨੂੰ ਨਹੀਂ ਆਉਂਦੇ ਸੀ, ਤਾਂ ਉਹਨਾਂ ਲੇਡੀਜ਼ ਨੇ ਉਹ ਕੁਐਸਚਨ ਨੂੰ ਕਲੈਰੀਫਾਈ ਕੀਤਾ, ਐਕਸਪਲੇਨ ਕੀਤਾ।
ਤਾਂ ਦੋਸਤੋ, ਤੁਸੀਂ ਵੇਖਿਆ ਕਿ ਜਿਸ ਤਰ੍ਹਾਂ ਇਹ ਆਰਗੇਨਾਈਜ਼ਰ ਮੇਰੇ ਨਾਲ ਖੜੇ ਹਨ, ਸ਼੍ਰੀ ਵਾਹਿਗੁਰੂ ਬਰਤਨ ਸਟੋਰ ਦੇ ਮਾਲਕ, ਜੱਸੀ ਕਲੈਕਸ਼ਨ ਦੇ ਮਾਲਕ ਤੇ ਨਾਲ ਭੈਣ ਜੀ ਖੜੇ ਹਨ।
ਜੋੜਾ ਜਵੈਲਰਸ ਦੇ।
ਜੋੜਾ, ਸੌਰੀ, ਜੋੜਾ ਜਵੈਲਰਸ ਦੇ ਮਾਲਕ। ਤਾਂ ਇਹ ਤਿੰਨ ਆਰਗੇਨਾਈਜ਼ਰ ਇਹ ਖੜੇ ਹਨ। ਇਹਨਾਂ ਤਿੰਨਾਂ ਮੇਰੀਆਂ ਭੈਣਾਂ ਨੇ ਦੱਸਿਆ ਕਿ ਇਹ ਕੰਟੀਨਿਊ ਚੱਲਦਾ ਰਹੇਗਾ, ਨੈਕਸਟ ਈਅਰ ਵੀ ਇਸ ਤਰ੍ਹਾਂ ਹੀ ਇਹਨੂੰ ਕੰਟੀਨਿਊ ਕਰਾਂਗੇ। ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਅਗਲੇ ਸਾਲ ਫਿਰ ਆਪਾਂ ਉਡੀਕ ਕਰਦੇ ਹਾਂ ਤੇ ਇਸ ਸਥਾਨ ਤੇ ਮੈਂ ਫਿਰ ਮਿਲਾਂਗਾ। ਤੁਹਾਡਾ ਆਪਣਾ ਪ੍ਰਿਤਪਾਲ ਸਿੰਘ, ਗੋਨਿਆਣਾ ਮੰਡੀ। Thank you.
Thank you.